ਅੱਗੇ ਸਮਾਂ ਬਾਹਲਾ ਮੁਸ਼ਕਿਲ ਵਾਲਾ ਹੋਣਾ ਹੈ। ਆਰਟੀਫਿਸ਼ਲ ਇੰਟੈਲੀਜੈਂਸ ਕਰਕੇ ਬਥੇਰੀਆਂ ਬਥੇਰੀਆਂ ਥਾਵਾਂ ਦੇ ਔਕੜਾਂ ਪੈਣਗੀਆਂ। ਹੁਣ ਤਾਂ ਇਨਫੋਰਮੇਸ਼ਨ ਟੈਕਨੋਲੋਜੀ ਵਿੱਚ AI ਨੇ ਹੱਥ ਪਾਤਾ। ਅੱਜੇ ਮੈਨੂੰ ਸਵੇਰੇ ਇੱਕ ਮੁੰਡਾ ਮਿਲ ਗਿਆ, ਸਾਡਾ ਗੁਆਂਢੀ, ਕਹਿੰਦਾ ਹੁਣ ਤਾਂ ਆਪਾਂ ਇੰਡੀਅਨ ਇੰਗਲਿਸ਼ ਵਿੱਚ ਗੱਲ ਕਰਦੇ ਹਾਂ ਤੇ ਆਰਟੀਫਿਸ਼ਲ ਇੰਟੈਲੀਜੈਂਸ ਰਾਹੀਂ ਜਿਹੜੇ ਅਮਰੀਕਾ 'ਚ ਲੋਕੀ ਹੁੰਦੇ ਆ, ਉਹਨਾਂ ਨੂੰ ਸਾਡਾ ਜਿਹੜਾ ਬੋਲਣਾ ਹੈ, ਉਹ ਉਹਨਾਂ ਦੇ ਅਮਰੀਕਨ ਐਕਸੈਂਟ ਵਿੱਚ ਸੁਣੀਦਾ ਹੈ। ਇਸ ਕਰਕੇ ਹੁਣ ਕੋਈ ਲੋੜ ਨਹੀਂ ਐਕਸੈਂਟ ਡਿਵੈਲਪਰਸ ਜਾਂ ਅਧਿਆਪਕਾਂ ਦੀ, ਉਹਨਾਂ ਦੇ ਜੌਬਸ ਗਏ। ਜਿਹੜੇ ਪੜ੍ਹਾਈ ਵਾਸਤੇ ਇੱਕ ਅਧਿਆਪਕ ਦੀ ਲੋੜ ਸੀ, ਹੁਣ ਲੋਕੀ ਆਖਦੇ ਆ ਅਧਿਆਪਕਾਂ ਦੀ ਕੋਈ ਲੋੜ ਹੀ ਨਹੀਂ, ਸਭ ਕੁਛ ਮੋਬਾਈਲ ਉੱਤੇ ਆ। ਬਈ ਤੁਹਾਨੂੰ ਇੱਕ ਸਵਾਲ ਪੁੱਛਣਾ ਹੈ, ਤੁਸੀਂ ਮੋਬਾਈਲ ਨੂੰ ਪੁੱਛੋ, ਤੁਹਾਨੂੰ 10 ਜਵਾਬ ਮਿਲ ਜਾਂਦੇ ਆ। ਕਿਸੇ ਵੀ ਅਧਿਆਪਕ ਦੀ ਲੋੜ ਨਹੀਂ। ਹੁਣ ਤਾਂ ਕੱਪੜੇ ਵੀ ਕੰਪਿਊਟਰ ਉੱਤੇ ਬਣਾਉਂਦੇ ਆ, ਜਿਹੜੇ ਮਸ਼ੀਨਸ ਹੈਗੀਆਂ ਆ, ਐਡਵਾਂਸ ਮਸ਼ੀਨ, ਉੱਤੇ ਕੱਪੜੇ ਵੀ ਬਣਦੇ ਆ। ਸਭ ਕੁਛ ਅੱਗੇ ਸੌਖਾ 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 ਹੋਣਾ ਹੈ। ਸਭ ਕੁਛ ਕੰਪਿਊਟਰ ਕਰੂਗਾ, ਸਭ ਕੁਛ ਕੰਪਿਊਟਰ ਕਰੂਗਾ। ਬੰਦੇ ਦੇ ਹੱਥ 'ਚ ਕੁਛ ਹੋਣਾ ਨਹੀਂ ਕਰਨ ਵਾਸਤੇ। ਫਿਰ ਪੈਸੇ ਕਿੱਥੋਂ ਆਉਣਗੇ? ਪਹਿਲਾਂ 1000 ਲੋਕੀ ਕੰਮ ਕਰਦੇ ਸੀ ਤਾਂ 1000 ਟੱਬਰ ਉਹਦੇ ਉੱਤੇ ਤੁਰਦੇ ਸੀ। ਹੁਣ ਹਜ਼ਾਰਾਂ ਦਾ ਕੰਮ ਇੱਕ ਕੰਪਿਊਟਰ ਕਰਦਾ ਹੈ, ਤਾਂ ਉਹ 999 ਲੋਕੀ ਕੀ ਕਰਨਗੇ? ਇਸ ਕਰਕੇ ਹੁਣ ਵੀ ਮੈਂ ਤਾਂ ਭਈ ਆਪਦੇ ਆਪ ਨੂੰ ਸਾਂਭਦਾ ਪਿਆ। ਮੈਨੂੰ ਡਰ ਇੱਕੋ ਚੀਜ਼ ਤੋਂ ਲੱਗਦਾ ਹੈ, ਹੋਰ ਕਿਸੇ ਚੀਜ਼ ਤੋਂ ਨਹੀਂ। ਇਹ ਜਿਹੜੀ ਫਾਸਟ ਰੈਪਿਡ ਮੂਵਮੈਂਟ ਹੁੰਦੀ ਪਈ ਆ, ਉਹ ਚੰਗੀ ਆ, ਪਰ ਕਿੱਥੋਂ ਤਾਈਂ? ਜੇਕਰ ਲੋਕਾਂ ਦੇ ਜੌਬ ਜਾਂਦੇ ਆ, ਨੌਕਰੀਆਂ ਜਾਂਦੀ ਆ, ਜੇ ਟੱਬਰਾਂ ਨੂੰ ਕੋਈ ਸਹਾਰਾ ਨਹੀਂ, ਬੱਚਿਆਂ ਦੇ ਪੜ੍ਹਾਉਣ ਵਾਸਤੇ ਕੋਈ ਸਹਾਰਾ ਨਹੀਂ, ਤਾਂ ਕੀ ਗੱਲ ਚੰਗੀ ਆ? ਮੈਨੂੰ ਇਸ ਗੱਲੋਂ ਡਰ ਲੱਗਦਾ ਹੈ, ਬਾਕੀ ਹੋਰ ਕਾਸੇ ਗੱਲੋਂ ਮੈਨੂੰ ਡਰ ਨਹੀਂ ਲੱਗਦਾ। ਤੇ ਮੈਂ ਸੋਚਦਾ ਭਈ ਪੜ੍ਹਾਈ ਲਿਖਾਈ ਮੇਰੀ ਜ਼ਾਤ ਆ, ਪੜ੍ਹਾਈ ਲਿਖਾਈ ਮੇਰਾ ਧਰਮ ਆ, ਮੇਰਾ ਕੰਮ ਮੇਰਾ ਧਰਮ ਆ, ਮੇਰਾ ਕੰਮ ਮੇਰੀ ਜ਼ਾਤ ਆ। ਮੈਂ ਉਹ ਕਰੀ ਜਾਵਾਂਗਾ, ਕਰੀ ਜਾਵਾਂਗਾ ਤੇ ਕਰੀ ਜਾਵਾਂਗਾ। ਹੋਰ ਮੇਰਾ ਕੋਈ ਧਰਮ ਨਹੀਂ, ਹੋਰ ਮੇਰੀ ਕੋਈ ਜ਼ਾਤ ਨਹੀਂ।